ਸਤਿ ਸ਼੍ਰੀ ਅਕਾਲ ਜੀ। ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਨਿੱਕਾ ਕਿੰਨੇ ਚਿਰ ਤੋਂ ਮਗਰ ਪਿਆ ਸੀ, ਅਖੇ ਪੰਜਾਬੀ ਕੁੜਤਾ ਲੈਣਾ। ਇੱਕ ਦਿਨ ਕੰਮ ਤੋਂ ਉਚੇਚੀ ਛੁੱਟੀ ਲੈ ਕੇ ਪੰਜਾਬੀ ਸਟੋਰ ਲੈ ਗਈ। ਅੰਦਰ ਗਿਆ ਤਾਂ ਕਾਊਂਟਰ ਤੇ ਇੱਕ ਬਜ਼ੁਰਗ ਜੋੜਾ, ਉਹਨਾਂ ਦੋ ਕੁੜਤੇ ਵਿਖਾਏ। ਇਹ ਦੋਵੇਂ ਪਸੰਦ ਕਰ ਬੈਠਾ। ਆਖਣ ਲੱਗਾ, ਦੋ ਲਵਾਂਗੇ ਤਾਂ ਇੱਕ ਅੱਧੇ ਮੁੱਲ ਤੇ। ਇਸ ਨੂੰ ਘਰੋਂ ਪੱਕੀ ਕਰਕੇ ਗਈ ਸਾਂ ਕਿ ਇੱਕੋ ਹੀ ਲੈਣਾ, ਪਰ ਉੱਥੇ ਗਿਆ ਪੰਘਰ ਗਿਆ। ਦੋਵੇਂ ਹੱਥ ਵਿੱਚ ਫੜ ਮੇਰੇ ਵੱਲ ਵੇਖੀ ਜਾਵੇ। ਮੈਂ ਇਸ਼ਾਰੇ ਜਿਹੇ ਨਾਲ ਨਾਂਹ ਕਰ ਦਿੱਤੀ। ਇੱਕ ਵੇਰ ਫੇਰ ਆਖਣ ਲੱਗਾ, ਪਲੀਜ਼ ਦੋਵੇਂ ਅੱਧੇ ਮੁੱਲ ਤੇ ਦੇ ਦੇਵੋ। ਉਹਨਾਂ ਨਾਂਹ ਕਰ ਦਿੱਤੀ। ਇਸ ਨੇ ਆਖਰੀ ਕੋਸ਼ਿਸ਼ ਦੇ ਤੌਰ ਤੇ ਇੱਕ ਵੇਰ ਫੇਰ ਮੇਰੇ ਵੱਲ ਵੇਖਿਆ। ਮੇਰਾ ਮਗਰ ਖਲੋਤੀ ਦਾ ਉਹੀ ਜਵਾਬ ਸੀ। ਇਸ ਵੇਰ ਅੱਖੀਆਂ ਵਿੱਚ ਗਲੇਡੂ ਭਰ ਦੋਵੇਂ ਕਾਊਂਟਰ ਤੇ ਵਾਪਸ ਰੱਖ ਦਿੱਤੇ। ਅਗਲਿਆਂ ਰਮਜ਼ ਪਛਾਣ ਲਈ ਤੇ ਆਖਣ ਲੱਗੇ, ਮੰਮੀ ਨਹੀਂ ਮੰਨਦੀ ਤਾਂ ਅਗਲੀ ਵੇਰ ਡੈਡੀ ਨਾਲ ਆਵੀਂ। ਇਸ ਮੌਕੇ ਤੇ ਡੈਡੀ ਅਕਸਰ ਹੀ ਮੰਨ ਜਾਂਦੇ ਵੇਖੇ। ਨੀਵੀਂ ਜਿਹੀ ਪਾ ਲਈ ਤੇ ਆਖਣ ਲੱਗਾ, ਮੇਰਾ ਡੈਡੀ ਹੈ ਨਹੀਂ, 4 ਸਾਲ ਪਹਿਲੋਂ ਪੂਰਾ ਹੋ ਗਿਆ ਸੀ। ਕਾਊਂਟਰ ਅੰਦਰ ਖਲੋਤਿਆਂ ਹੱਥੋਂ ਕਿੰਨਾ ਕੁਝ ਛੁੱਟ ਗਿਆ। ਮਾਤਾ ਜੀ ਤਾਂ ਕਾਊਂਟਰ ਤੋਂ ਬਾਹਰ ਆ ਗਈ ਤੇ ਇਸ ਨੂੰ ਕਲੇਵੇ ਵਿੱਚ ਲੈਂਦੀ ਆਖਣ ਲੱਗੀ, ਛਿੰਦਿਆ, ਬੇਸ਼ੱਕ ਦੋਵੇਂ ਹੀ ਲੈ ਜਾ, ਪੈਸੇ ਵੀ ਨਾ ਦੇ। ਇਸ ਵੇਰ ਮੈਨੂੰ ਮਗਰ ਖਲੋਤੀ ਨੂੰ ਇੰਜ ਲੱਗਿਆ ਜਿੱਦਾਂ ਕਿਸੇ ਨੇ ਸਾਨੂੰ ਦੋਹਾਂ ਮਾਂ ਪੁੱਤਾਂ ਨੂੰ ਵੱਡੇ ਇਮਤਿਹਾਨ ਵਿੱਚ ਪਾ ਦਿੱਤਾ ਹੋਵੇ। ਉਡੀਕਣ ਲੱਗੀ ਕਿ ਵੇਖਦੀ ਹਾਂ ਹੁਣ ਇਹ ਕੀ ਜਵਾਬ ਦਿੰਦਾ। ਆਖਣ ਲੱਗਾ, ਮੇਰੀ ਮਾਂ ਨੇ ਸਮਝਾਇਆ ਏ ਕਿ ਨਾ ਕਿਸੇ ਦਾ ਹੱਕ ਲੈਣਾ ਤੇ ਨਾ ਆਪਣਾ ਕਿਸੇ ਨੂੰ ਲੈਣ ਹੀ ਦੇਣਾ। ਤੁਸੀਂ ਇੱਕ ਹੀ ਦੇ ਦੇਵੋ, ਦੂਜਾ ਫੇਰ ਲੈ ਜਾਵਾਂਗਾ। ਕਾਫੀ ਦੇਰ ਬਹਿਸ ਹੁੰਦੀ ਰਹੀ, ਪਰ ਇਹ ਟਸ ਤੋਂ ਮਸ ਨਾ ਹੋਇਆ। ਉਮਰ ਦਾ ਵੀ ਐਸਾ ਦੌਰ, ਨਾ ਤੇ ਇਹ ਬੱਚਾ ਰਿਹਾ ਸੀ ਤੇ ਨਾ ਹੀ ਪੂਰੀ ਤਰ੍ਹਾਂ ਜਵਾਨ ਹੀ ਹੋਇਆ ਸੀ। ਫੇਰ ਵੀ ਮੈਨੂੰ ਪਾਸ ਕਰਵਾ ਗਿਆ ਵੱਡੇ ਇਮਤਿਹਾਨ ਵਿੱਚੋਂ, ਉਹ ਵੀ ਪੂਰੇ ਨੰਬਰਾਂ ਨਾਲ। ਹੁਣ ਹੰਝੂ ਬਹਾਉਣ ਦੀ ਵਾਰੀ ਸ਼ਾਇਦ ਅੰਕਲ ਜੀ ਦੀ ਸੀ। ਆਖਣ ਲੱਗੇ, ਪੁੱਤਰ, ਅੱਗੇ ਤੋਂ ਕਿਸੇ ਵੀ ਚੀਜ਼ ਨੂੰ ਜੀ ਕਰੇ ਤਾਂ ਇੱਥੇ ਆ ਕੇ ਇੰਜ ਚੀਜ਼ ਮੰਗਣੀ ਏ ਜਿੱਦਾਂ ਨਾਨਕੇ ਆ ਕੇ ਨਾਨੇ ਨਾਨੀ ਤੋਂ ਮੰਗੀਦੀ ਏ। ਨਾਨਾ ਨਾਨੀ ਦਾ ਸੁਣ ਮੈਂ ਵੀ ਜਜ਼ਬਾਤੀ ਹੋ ਗਈ। ਕੁਝ ਸਮਝ ਨਾ ਲੱਗੇ ਕਿ ਹੁਣ ਜਿਉਂਦਿਆਂ ਦੀ ਸੁੱਖ ਮੰਗਾਂ ਕਿ ਚਲੇ ਗਿਆਂ ਨੂੰ ਚੇਤੇ ਕਰਾਂ। ਪਰ ਫਿਰ ਡਟਿਆ ਰਿਹਾ ਚਟਾਨ ਵਾਂਗ ਤੇ ਉਹ ਦੋਵੇਂ ਹੰਝੂ ਬਹਾਉਂਦੇ ਰਹੇ। ਦਿਲਾਂ ਤੇ ਚੜ੍ਹੀ ਕਾਰੋਬਾਰ ਦੀ ਪਰਤ ਇੰਜ ਖੁਰ ਗਈ ਜਿੱਦਾਂ ਧੁੱਪ ਚੜ੍ਹੇ ਬਰਫ਼ ਖੁਰਦੀ ਏ। ਸੋ ਦੋਸਤੋ, ਬਾਪ ਵਿਹੂਣੀ ਔਲਾਦ ਅਕਸਰ ਹੀ ਕਈ ਵਾਰ ਡੋਲ ਜਾਂਦੀ ਏ, ਪਰ ਜਿੱਥੇ ਕੱਲੀਆਂ ਰਹਿ ਗਈਆਂ ਮਾਵਾਂ ਨੂੰ ਪਿਓ ਬਣਨਾ ਆ ਜਾਵੇ, ਸਮਝੋ ਕਈ ਔਕੜਾਂ ਸਾਰ ਹੋ ਜਾਂਦੀਆਂ, ਕਿਉਂਕਿ ਜ਼ਿੰਦਗੀ ਔਕਾਤ ਅਤੇ ਖਵਾਹਿਸ਼ਾਂ ਵਿਚਕਾਰ ਹੁੰਦੀ ਇੱਕ ਨਿਰੰਤਰ ਜੰਗ ਦਾ ਨਾਂ ਏ। ਦੋਵੇਂ ਇੱਕ ਦੂਜੇ ਤੇ ਭਾਰੂ ਹੋਣ ਦੀ ਕੋਸ਼ਿਸ਼ ਕਰਦੀਆਂ ਹੀ ਰਹਿੰਦੀਆਂ।
ਪਰ ਜਿੱਤ ਉਸਦੀ ਹੁੰਦੀ ਏ ਜਿਹੜੀ ਇਨਸਾਨ ਦੇ ਮਨ 'ਤੇ ਭਾਰੂ ਹੋ ਨਿਕਲਦੀ ਏ। ਮਨਜੀਤੇ ਜਗਜੀਤੇ। ਸ਼ਾਲਾ ਇਸ ਦੁਨੀਆ ਦਾ ਹਰ ਮਾਂ-ਪਿਓ ਰਹਿੰਦੀ ਦੁਨੀਆ ਤੱਕ ਵਸਦਾ ਹੱਸਦਾ ਰਹੇ।